ਪਿਆਰੇ ਸਰੋਤਿਓ, ਅੱਜ ਦੇ ਫਿਲਾਸਫੀ ਦੇ ਚੈਨਲ ਵਿੱਚ ਆਪਾਂ ਗੱਲ ਕਰਾਂਗੇ ਸਿੱਖ ਦਰਸ਼ਨ ਬਾਰੇ, Sikh philosophy। ਜਿਵੇਂ ਭਾਰਤੀ ਦਰਸ਼ਨ ਦੇ ਅੰਦਰ ਹੋਰ ਜਿਹੜੀਆਂ, ਜਿਵੇਂ ਵੇਦ, ਜੈਨਿਜ਼ਮ, ਬੁੱਧਿਜ਼ਮ, ਚਾਰਵਾਕ ਤੋਂ ਇਲਾਵਾ ਇੱਕ ਸਿੱਖ ਫਿਲਾਸਫੀ ਤੇ ਚਰਚਾ ਕਰਨੀ ਵੀ ਬਹੁਤ ਜ਼ਰੂਰੀ ਹੈ। ਚਾਹੇ ਫਿਲਾਸਫੀ ਕਾਫੀ ਆਧੁਨਿਕ ਹੈ ਔਰ ਇੱਕ ਵਿਲੱਖਣ ਹੈ, ਜੋ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸਿੱਖ ਧਰਮ ਨੂੰ ਸ਼ੁਰੂ ਕੀਤਾ ਸੀ, ਉਹਦਾ ਜੋ ਫਲਸਫਾ, ਉਹਦੇ ਤੇ ਥੋੜ੍ਹੀ ਜਿਹੀ ਆਪਾਂ ਗੱਲ ਕਰਦੇ ਹਾਂ। ਹੁਣ ਸਿੱਖ ਦਰਸ਼ਨ ਭਾਰਤੀ ਦਰਸ਼ਨ ਦਾ ਇੱਕ ਉੱਘਾ ਅੰਸ਼ ਹੈ ਔਰ ਜ਼ਰੂਰੀ ਹੈ ਔਰ ਆਧੁਨਿਕ ਹੈ, ਕਿਉਂਕਿ ਇਹ ਵੀ ਇੱਕ ਤੱਤ ਵਿਗਿਆਨਕ ਸੱਚਾਈ ਹੈ, ਮੈਟਾਫਿਜ਼ੀਕਲ ਰਿਐਲਿਟੀ। ਯਾਨੀ ਕਿ ਜਿਹੜੀ ਤੱਤ ਵਿਗਿਆਨ ਦੀ ਸੱਚਾਈ ਆ ਜਾਂ ਮਤਲਬ ਮੈਟਾਫਿਜ਼ੀਕਲ ਰਿਐਲਿਟੀ ਆ, ਉਹਨੂੰ ਇੱਕ ਆਪਣੇ ਵੱਖਰੇ ਢੰਗ ਨਾਲ ਦਰਸਾਉਂਦਾ ਗੁਰੂ ਨਾਨਕ ਸਾਹਿਬ ਦਾ ਚਲਾਇਆ ਹੋਇਆ ਇਹ ਫਲਸਫਾ। ਹੋਰ ਭਾਰਤੀ ਦਰਸ਼ਨਾਂ ਵਾਂਗ ਇਹ ਵੀ ਸਮਾਜਿਕ, ਧਾਰਮਿਕ ਵਿਚਾਰਾਂ ਤੋਂ ਉੱਭਰਿਆ ਦਰਸ਼ਨ ਹੈ, ਜਿਸ ਵਿੱਚ ਸਿੱਖ ਗੁਰੂਆਂ, ਸੰਤਾਂ, ਫਕੀਰਾਂ ਆਦਿ ਦੇ ਵਿਚਾਰ ਜਿਹੜੇ ਉਹ ਸ਼ਾਮਲ ਕੀਤੇ ਗਏ ਆ। ਯਾਨੀ ਕਿ ਸਭ ਧਰਮਾਂ ਦੇ ਪੀਰ, ਫਕੀਰ ਜਾਂ ਕੋਈ ਸੰਤ ਸਾਧੂ ਸੀ, ਉਹਨਾਂ ਦੇ ਵਿਚਾਰ ਇਹਦੇ ਵਿੱਚ ਐਡ ਕੀਤੇ ਗਏ। ਇਹ ਭਾਰਤੀ ਦਰਸ਼ਨ ਦੇ ਇਤਿਹਾਸ ਵਿੱਚ ਸਭ ਤੋਂ ਵੱਧ ਨਵਾਂ, ਕਿਉਂਕਿ ਇਸ ਦੀ ਸ਼ੁਰੂਆਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ 1469 ਤੋਂ 1539 ਦਾ ਜੋ ਉਹਨਾਂ ਦਾ ਸਮਾਂ ਈਸਵੀ ਦਾ, ਉਹਦੇ ਵਿਚਾਰਾਂ ਦੇ ਵਿੱਚ, ਉਸ ਸਮੇਂ ਦੇ ਵਿਚਾਰ ਜਿਹੜੇ ਗੁਰੂ ਨਾਨਕ ਸਾਹਿਬ ਜੀ ਨੇ, ਉਹ ਤੋਂ ਸ਼ੁਰੂ ਹੁੰਦੀ ਹੈ, ਜੋ ਫਿਰ ਸਾਰੇ ਗੁਰੂਆਂ ਦੀ, ਸੰਤਾਂ, ਫਕੀਰਾਂ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਵਿਚਾਰਾਂ ਨਾਲ ਪੂਰੀ ਹੁੰਦੀ ਹੈ। ਇਹਨਾਂ ਤੋਂ ਬਾਅਦ ਵੀ ਕਈ ਹੋਰ ਸੰਪਰਦਾਵਾਂ ਅਤੇ ਵਿਦਵਾਨਾਂ ਨੇ ਇਸ ਨੂੰ ਅੱਗੇ ਵਧਾਇਆ। ਜੇਕਰ ਕੇਵਲ ਦਰਸ਼ਨ ਦੇ ਦ੍ਰਿਸ਼ਟੀਕੋਣ ਤੋਂ ਅਸੀਂ ਇਹਨੂੰ ਦੇਖੀਏ, ਤਾਂ ਇਸ ਮੱਤ ਵਿੱਚ ਵਧੇਰੇ ਕਰਕੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਚਾਰ ਹੀ ਚਰਚਾ ਦੇ ਯੋਗ ਹਨ। ਉਹਨਾਂ ਦੇ ਵਿਚਾਰ ਉਸ ਸਮੇਂ ਦੇ ਹਿੰਦੂ ਅਤੇ ਇਸਲਾਮ ਦਰਸ਼ਨ ਤੋਂ ਪ੍ਰਭਾਵਿਤ ਸਨ, ਜਿਨ੍ਹਾਂ ਦੀਆਂ ਕਮੀਆਂ ਨੂੰ ਪੂਰਾ ਕਰਦਿਆਂ, ਯਾਨੀ ਕਿ ਜੋ ਉਸ ਦਰਸ਼ਨ ਦੇ ਵਿੱਚ ਕਮੀਆਂ ਪੁਜਾਰੀਵਾਦ ਨੇ ਐਡ ਕਰ ਲਈਆਂ, ਕੀਤੀਆਂ ਸੀ, ਉਹਨਾਂ ਜੋ ਜੋ ਕਮੀਆਂ ਸੀ ਜਿਹੜੀਆਂ ਜਾਂ ਉਹ ਰੁਕਾਵਟਾਂ ਜਾਂ ਊਣਤਾਈਆਂ ਸੀ ਜਿਹੜੀਆਂ, ਉਹਨਾਂ ਤੋਂ ਪ੍ਰਭਾਵਿਤ ਜੋ ਸਮੇਂ ਦਾ ਰਾਜਸੀ ਜਾਂ ਸਮਾਜਿਕ ਸਿਸਟਮ ਪ੍ਰਭਾਵਿਤ ਸੀ, ਮਨੁੱਖਤਾ ਦੁਖੀ ਸੀ, ਉਹਨਾਂ ਕਮੀਆਂ ਨੂੰ ਪੂਰਾ ਕਰਦਿਆਂ ਇੱਕ ਲੜੀ ਵਿੱਚ ਪਰੋਣ ਦੀ ਕੋਸ਼ਿਸ਼ ਕੀਤੀ, ਇੱਕ ਨਵੇਂ ਸੱਭਿਆਚਾਰ ਦੇ ਨਿਰਮਾਣ ਦੀ ਸ਼ੁਰੂਆਤ ਕੀਤੀ। ਜੋ ਭਾਰਤੀ ਸਾਡੀ ਸੰਸਕ੍ਰਿਤੀ, ਸਾਡਾ ਸੱਭਿਆਚਾਰ ਜਾਂ ਸਾਡੀ ਰਾਜਸੀ, ਸਮਾਜਿਕ, ਧਾਰਮਿਕ ਤਾਣਾ ਬਾਣਾ ਇੱਕ ਵਿਗੜਿਆ ਹੋਇਆ ਸੀ, ਲੀਹੋਂ ਲੱਥਾ ਹੋਇਆ ਸੀ, ਉਹਨੂੰ ਮੁੜ ਸਿਰਜਣ ਦੀ, ਯਾਨੀ ਕਿ ਸੱਭਿਆਚਾਰ ਦੇ ਨਵ ਨਿਰਮਾਣ ਦੀ ਗੱਲ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕੀਤੀ। ਇਸ ਦਰਸ਼ਨ ਦੀਆਂ ਮੁੱਖ ਵਿਸ਼ੇਸ਼ਤਾਵਾਂ ਇਹ ਹਨ ਕਿ ਇਹ ਇੱਕ ਤੱਤ ਵਿਗਿਆਨਕ ਸੱਚਾਈ, ਮੈਟਾਫਿਜ਼ੀਕਲ ਰਿਐਲਿਟੀ ਨੂੰ ਸਮਾਜਿਕ ਜੀਵਨ ਨਾਲ ਜੋੜਦਾ ਹੈ। ਭਾਵ ਕਿ ਇਸ ਅਨੁਸਾਰ ਸਮਾਜਿਕ ਨਿਪੁੰਨਤਾ ਬਿਨਾਂ ਕੋਈ ਮੁਕਤੀ ਜਾਂ ਮੋਕਸ਼ ਸੰਭਵ ਹੀ ਨਹੀਂ ਹੈਗਾ। ਜੋ ਪਹਿਲਾਂ ਆਮ ਧਰਮਾਂ ਦੇ ਵਿੱਚ, ਖਾਸ ਕਰ ਹਿੰਦੂ ਧਰਮ ਦੇ ਵਿੱਚ ਜਿਹੜੀ ਮੁਕਤੀ ਦੀ ਗੱਲ ਕੀਤੀ ਜਾਂਦੀ ਸੀ, ਹੁਣ ਸਮਾਜਿਕ ਨਿਯਮਾਂ ਅਧੀਨ ਬੀਤਿਆ ਜੀਵਨ ਹੀ ਮੁਕਤੀ ਹੈ। ਇਸ ਦਰਸ਼ਨ ਦੇ ਤੱਤ ਵਿਗਿਆਨ ਨੂੰ ਆਦਰਸ਼ਵਾਦੀ ਇੱਕ ਤੱਤਵਾਦ, ਆਈਡੀਅਲਿਸਟਿਕ ਮੋਨਿਜ਼ਮ ਜਾਂ ਨਾ ਪਦਾਰਥਵਾਦ, ਨਾਨ ਮੈਟੀਰੀਅਲਿਜ਼ਮ ਵੀ ਅਸੀਂ ਕਹਿ ਸਕਦੇ ਹਾਂ। ਇਸ ਦੇ ਲਈ ਪਰਮ ਸੱਚਾਈ ਅਪੁਰਸ਼ ਹੈ, ਸੰਸਾਰ ਇੱਕ ਤੱਤ ਹੈ, ਮਾਇਆ ਇੱਕ ਸ਼ਕਤੀ ਹੈ। ਇਸ ਤੋਂ ਇਲਾਵਾ ਇਹ ਨਿਰਗੁਣ ਬ੍ਰਹਮਾ ਦੀ ਪ੍ਰਾਪਤੀ ਸਰਗੁਣ ਰੂਪ ਰਾਹੀਂ ਸੰਭਵ ਮੰਨਦਾ ਹੈ ਅਤੇ ਇਸ ਪ੍ਰਕਿਰਿਆ ਵਿੱਚ ਗ੍ਰਹਿਸਥ ਜੀਵਨ, ਜਿਹੜੀ ਕਿ ਹਾਊਸ ਹੋਲਡਰਸ਼ਿਪ ਜਿਹੜੀ ਹੈਗੀ ਹੈ, ਉਹ ਵਧੇਰੇ ਮਹੱਤਤਾ ਦਿੰਦਾ ਹੈ, ਯਾਨੀ ਕਿ ਗ੍ਰਹਿਸਤੀ ਦਾ ਜੀਵਨ ਜਿਹੜਾ ਵਾ ਸਮਾਜ ਦੇ ਵਿੱਚ ਰਹਿ ਕੇ ਉਹਨੂੰ ਬਹੁਤ ਜ਼ਰੂਰੀ ਦਿੰਦਾ। ਹੁਣ ਸਿੱਖ ਸ਼ਬਦ ਸੰਸਕ੍ਰਿਤ ਭਾਸ਼ਾ ਦੇ ਸ਼ਬਦ ਸ਼ਿਸ਼ ਤੋਂ ਨਿਕਲਿਆ ਹੈ, ਜਿਸ ਦਾ ਅਰਥ ਹੈ ਚੇਲਾ, ਸਟੂਡੈਂਟ ਜਾਂ ਸਿੱਖਣ ਵਾਲਾ, ਲਰਨਰ। ਸਿੱਖ ਦਰਸ਼ਨ ਵਿੱਚ ਇਹ ਸ਼ਬਦ ਕੁਝ ਹੋਰ ਅਤੇ ਵੱਖ ਅਰਥ ਰੱਖਦਾ ਹੈ, ਕਿਉਂਕਿ ਸੰਸਕ੍ਰਿਤ ਦੇ ਵਿੱਚ ਜੋ ਅਰਥ ਰੱਖਦਾ ਉਹ ਉਹਦੇ ਤੋਂ ਅਲੱਗ ਵੀ ਅਰਥ ਰੱਖਦਾ। ਇੱਥੇ ਸਿੱਖ ਉਹ ਹੈ ਜਿਸ ਦੀ ਮਾਨਸਿਕ ਅਤੇ ਅਧਿਆਤਮਿਕ ਚੇਤਨਾ ਹਮੇਸ਼ਾ ਸਿੱਖਿਆ ਅਤੇ ਉੱਨਤੀ ਲਈ ਤਤਪਰ ਹੋਵੇ, ਯਾਨੀ ਕਿ ਹਮੇਸ਼ਾ ਸਿੱਖਦਾ ਰਹੇ, ਉੱਨਤੀ ਲਈ ਤਤਪਰ ਹੋਇਆ ਰਹੇ ਅਤੇ ਜੋ ਸਦਾ ਮਨੁੱਖਤਾ ਲਈ ਸਮਰਪਿਤ ਰਹੇ। ਅਜਿਹੇ ਹੀ ਹੋਰ ਕਈ ਨੈਤਿਕ ਵਿਚਾਰਾਂ ਨਾਲ ਇਸ ਦਰਸ਼ਨ ਦਾ ਨਾਮ ਸਿੱਖ ਦਰਸ਼ਨ ਪਿਆ। ਹੁਣ ਇਹਦੀ ਥੋੜ੍ਹੀ ਜਿਹੀ ਆਪਾਂ ਹਿਸਟਰੀ ਬਾਰੇ ਵੀ ਗੱਲ ਕਰ ਲੈਂਦੇ ਹਾਂ, ਵੈਰੀ ਬਰੀਫਲੀ।
ਸਿੱਖ ਦਰਸ਼ਨ ਦਾ ਇਤਿਹਾਸ ਦੀ ਅਗਰ ਗੱਲ ਕਰੀਏ ਤਾਂ, ਜਾਂ ਸਿੱਖ ਧਰਮ ਕੌਮ ਦੇ ਆਧਾਰਿਤ ਹੈ, ਜਿਸ ਦੀ ਉਤਪਤੀ 16ਵੀਂ ਸਦੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਰਾਹੀਂ ਕੀਤੀ ਗਈ। ਉਹਨਾਂ ਦੇ ਸਮੇਂ ਦੇ ਪ੍ਰਚਲਿਤ ਧਾਰਮਿਕ ਵਿਚਾਰਾਂ ਦੀਆਂ ਕਮੀਆਂ ਨੂੰ ਵੇਖਦਿਆਂ ਇੱਕ ਨਵੀਂ ਵਿਚਾਰਧਾਰਾ ਦੀ ਪੇਸ਼ਕਸ਼ ਕੀਤੀ, ਜੋ ਬਾਅਦ ਵਿੱਚ ਇੱਕ ਕੌਮ, ਧਰਮ ਅਤੇ ਦਰਸ਼ਨ ਦਾ ਰੂਪ ਧਾਰਨ ਕਰ ਗਈ। ਸ੍ਰੀ ਗੁਰੂ ਨਾਨਕ ਦੇਵ ਜੀ ਮਨੁੱਖਤਾ ਵਿੱਚ ਵਿਸ਼ਵਾਸ ਰੱਖਦੇ ਸਨ, ਜਿਸ ਦੇ ਆਧਾਰ ਤੇ ਹੀ ਉਹ ਮੋਕਸ਼ ਨੂੰ, ਜਿਹੜੀ ਕਿ ਮੁਕਤੀ ਜਿਹੜੀ ਮੰਨੀ ਜਾਂਦੀ ਹੈ, ਉਹਨੂੰ ਸੰਭਵ ਦੱਸਦੇ ਸੀ। ਉਹਨਾਂ ਤੋਂ ਬਾਅਦ ਵੀ ਇਸ ਧਰਮ ਦੇ ਵਿੱਚ ਜਿਹੜੇ ਨੌ ਸਾਡੇ ਹੋਰ ਗੁਰੂ ਹੋਏ ਆ, ਉਹਨਾਂ ਨੇ ਵੀ ਯੋਗਦਾਨ ਪਾਇਆ। ਤੇ ਸਿੱਖ ਧਰਮ ਇਹਨਾਂ 10 ਗੁਰੂਆਂ ਦੇ ਸਮੇਂ ਦੌਰਾਨ ਸਿੱਖ ਧਰਮ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਢਲੇ ਯੋਗਦਾਨ ਤੋਂ ਇਲਾਵਾ ਸ੍ਰੀ ਗੁਰੂ ਰਾਮਦਾਸ ਜੀ ਰਾਹੀਂ ਅੰਮ੍ਰਿਤਸਰ ਚੱਕ ਰਾਮਦਾਸ ਨਗਰ ਦੀ ਜਿਹੜੀ ਸਥਾਪਨਾ ਕੀਤੀ ਗਈ। ਗੁਰੂ ਅਰਜਨ ਦੇਵ ਜੀ ਰਾਹੀਂ 1604 ਈਸਵੀ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਚਨਾ, ਗੁਰੂ ਹਰਗੋਬਿੰਦ ਸਾਹਿਬ ਜੀ ਰਾਹੀਂ ਮੀਰੀ ਪੀਰੀ ਦੇ ਸਿਧਾਂਤਾਂ ਦੀ ਉਪਾਸਨਾ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੀ ਸ਼ਹਾਦਤ ਜਿਹੜੀ ਹੈ, ਉਹ ਬੜੇ ਪ੍ਰਮੁੱਖ ਹੈਗੇ ਆ ਇਹਨਾਂ ਦੇ ਵਿੱਚ ਜਿਹੜੀਆਂ। ਪਰ ਇਹਨਾਂ ਵਿੱਚੋਂ ਹੋਰ ਵੀ ਮਹੱਤਵਪੂਰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ 1699 ਨੂੰ ਆਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਇਹ ਸਥਾਪਨਾ ਸ੍ਰੀ ਗੁਰੂ ਨਾਨਕ ਦੇਵ ਜੀ ਰਾਹੀਂ ਸ਼ੁਰੂ ਕੀਤੇ ਉਪਰਾਲੇ ਦਾ ਸਿਖਰ ਸੀ, ਜਿਸ ਨਾਲ ਇਹ ਵਿਚਾਰਧਾਰਾ ਇੱਕ ਧਰਮ ਜਾਂ ਕੌਮ ਦੇ ਰੂਪ ਵਿੱਚ ਉੱਭਰ ਕੇ ਸਾਹਮਣੇ ਆਈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਸਿੱਖ ਧਰਮ ਦਾ ਹੋਰ ਕੋਈ ਗੁਰੂ ਨਹੀਂ ਹੋਇਆ, ਕਿਉਂਕਿ ਉਹ ਖੁਦ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿੱਖਾਂ ਦਾ ਅਗਲਾ ਗੁਰੂ ਬਣਾ ਗਏ ਸਨ, ਯਾਨੀ ਕਿ ਸ਼ਬਦ ਨਾਲ ਜੋੜ ਗਏ ਸੀ, ਜੋ ਕਿ ਅਮਰ ਹੈ। ਉਹਨਾਂ ਤੋਂ ਬਾਅਦ ਜਿਵੇਂ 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 ਫਿਰ ਚੱਲਦਾ ਰਿਹਾ, ਚਲੋ ਕੋਈ ਰਾਜ ਜਿਹੜੇ ਸਿੱਖ ਦੀਆਂ, ਉਹ ਕਾਫੀ ਲੌਂਗ ਹਿਸਟਰੀ ਹੈ, ਆਪਾਂ ਸਿਰਫ ਗੁਰੂਆਂ ਤੱਕ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੱਕ ਹੀ ਇਹਨਾਂ ਨੂੰ ਰੱਖਦੇ ਹਾਂ। ਕੱਲ੍ਹ ਨੂੰ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਦੇ ਸਿੱਖ ਧਰਮ ਦੇ ਜਿਹੜੇ ਸਰੋਤ ਆ, ਜਿਹੜੇ ਗਿਆਨ ਦੇ ਸਾਧਨ ਆ, ਉਹਨਾਂ ਬਾਰੇ ਵੀ ਗੱਲ ਕਰੀਏ। ਅੱਜ ਇੰਨਾ ਹੀ, ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਇਹ ਚੈਨਲ ਵੀ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ, ਆਪਣੇ ਯਾਰਾਂ, ਦੋਸਤਾਂ, ਮਿੱਤਰਾਂ ਨੂੰ ਕਹਿ ਕੇ ਵੀ ਕਰਾਓ, ਤਾਂ ਕਿ ਸਾਡਾ ਹੌਸਲਾ ਬਣਿਆ ਰਹੇ ਤੇ ਅਸੀਂ ਆਪਣੇ ਤੌਰ ਤੇ ਜਿੰਨਾ ਵੀ ਤੁਹਾਨੂੰ ਫਿਲਾਸਫੀ ਦਾ ਗਿਆਨ ਉਹ ਦੇ ਸਕੀਏ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।